ਸ਼ਹਿਰ ਵਿੱਚ ਘੁੰਮ ਰਹੇ ਅਵਾਰਾ ਪਸ਼ੂ ਲੋਕਾਂ ਲਈ ਐਕਸੀਡੈਂਟਸ ਦਾ ਕਾਰਨ ਬਣ ਰਹੇ ਹਨ। ਉੱਥੇ ਹੀ ਸ਼ਹਿਰ ਦੀ ਕੋਈ ਸੜਕ ਐਸੀ ਨਹੀਂ ਹੈ ਜਿੱਥੇ ਅਵਾਰਾ ਪਸ਼ੂ ਘੁੰਮਦੇ ਨਾ ਵਿਖਦੇ ਹੋਣ। ਸਾਡੀ Fastway ਨਿਊਜ਼ ਟੀਮ ਨੇ ਵੇਖਿਆ ਕਿ ਕੁਝ ਅਵਾਰਾ ਗਾਵਾਂ ਆਈਡੀਐਚ ਮਾਰਕੀਟ ਦੇ ਬਾਹਰ ਰੋਡ ਤੇ ਘੁੰਮ ਰਹੀਆਂ ਸਨ, ਜਿਸ ਦੇ ਨਜ਼ਦੀਕ ਬੱਸ ਸਟੈਂਡ ਹੋਣ ਕਾਰਨ ਉੱਥੋਂ ਹੈਵੀ ਵਹੀਕਲਸ ਨਿਕਲਦੇ ਹਨ ਅਤੇ ਹਾਦਸਾ ਹੋਣ ਦਾ ਖਦਸ਼ਾ ਬਣਿਆ ਰਹਿੰਦਾ ਹੈ। ਇਸ ਸੰਬੰਧੀ ਸ਼ਹਿਰ ਵਾਸੀਆਂ ਵੱਲੋਂ ਸਾਡੀ Fastway ਨਿਊਜ਼ ਟੀਮ ਨਾਲ ਗੱਲ ਕਰਦਿਆਂ ਆਖਿਆ ਗਿਆ ਕਿ ਸ਼ਹਿਰ ਵਿੱਚ ਹੋਰ ਵੀ ਥਾਵਾਂ ਤੇ ਇਸੇ ਤਰ੍ਹਾਂ ਅਵਾਰਾ ਪਸ਼ੂ ਘੁੰਮਦੇ ਹਨ, ਜੋ ਕਿ ਐਕਸੀਡੈਂਟ ਦਾ ਕਾਰਨ ਬਣਦੇ ਹਨ ਅਤੇ ਐਕਸੀਡੈਂਟ ਨਾਲ ਇਸ ਪਸ਼ੂ ਧਨ ਨੂੰ ਵੀ ਨੁਕਸਾਨ ਹੁੰਦਾ ਹੈ। ਉਹਨਾਂ ਕਿਹਾ ਕਿ ਜਿੱਥੇ ਭਾਰਤ ਦੇਸ਼ ਵਿੱਚ ਗਾਵਾਂ ਨੂੰ ਮਾਤਾ ਦਾ ਦਰਜਾ ਦਿੱਤਾ ਜਾਂਦਾ ਹੈ, ਉੱਥੇ ਹੀ ਇਹ ਗਾਵਾਂ ਕੂੜੇ ਦੇ ਢੇਰ ਵਿੱਚ ਮੂੰਹ ਮਾਰਦੀਆਂ ਵੇਖੀਆਂ ਜਾਂਦੀਆਂ ਹਨ, ਜੋ ਕਿ ਬਹੁਤ ਹੀ ਮੰਦਭਾਗੀ ਗੱਲ ਹੈ। ਉਹਨਾਂ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਇਹਨਾਂ ਅਵਾਰਾ ਪਸ਼ੂਆਂ ਨੂੰ ਖੁੱਲ੍ਹੇਆਮ ਛੱਡਣ ਵਾਲੇ ਲੋਕਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਅਤੇ ਪ੍ਰਸ਼ਾਸਨ ਵੱਲੋਂ ਇਹਨਾਂ ਪਸ਼ੂਆਂ ਦੀ ਬਣਦੀ ਸਹੀ ਜਗ੍ਹਾ ਤੇ ਰੱਖਿਆ ਜਾਵੇ, ਤਾਂ ਜੋ ਇਹਨਾਂ ਦਾ ਰੱਖ ਰਖਾਅ ਵਧੀਆ ਤਰੀਕੇ ਹੋ ਸਕੇ।
ਇਹ ਐਕਸੀਡੈਂਟ ਬੜੇ ਹੁੰਦੇ ਨੇ ਇਹਦੇ ਨਾਲ। ਐਕਸੀਡੈਂਟ ਦਾ ਡਰ ਆ। ਫਿਰ ਦੁੱਧ ਜਦੋਂ ਦੇਣਾ ਹੁੰਦਾ, ਉਦੋਂ ਪਿੱਛੇ ਘਰ ਮਾਲਕਾਂ ਕੋਲ ਪਹੁੰਚ ਜਾਂਦੀਆਂ ਹੈਂ, ਤੇ ਉਂਝ ਸਵੇਰੇ ਤੋਂ ਲੈ ਕੇ ਸ਼ਾਮ ਤੱਕ ਇੱਥੇ ਉਹ ਰੋਡ ਤੇ ਕਦੀ 10 ਹੁੰਦੀਆਂ, ਕਦੀ 12 ਹੁੰਦੀਆਂ, ਕਦੀ 15 ਹੁੰਦੀਆਂ। ਕਈ ਵਾਰੀ ਐਕਸੀਡੈਂਟ ਹੁੰਦਾ, ਕਈਆਂ ਦੇ ਤੇ ਸਕੂਟਰ ਤੇ ਡਿੱਗ ਕੇ ਡੈਥ ਹੋ ਗਈ ਕਈਆਂ ਦੀ। ਇਹਨਾਂ ਨੂੰ ਸੱਟਾਂ ਲੱਗਦੀਆਂ ਤੇ ਮਾਲਕਾਂ ਨੂੰ ਚਾਹੀਦਾ ਨਾ ਜਿਹਨਾਂ ਹੈਗੀਆਂ। ਇਹ ਚੁੱਕਦੇ ਨਹੀਂ, ਇਹ ਚੁੱਕਦੀਆਂ ਨਹੀਂ ਜਾਂ ਉਹ ਰੱਸੇ ਪਾਉਂਦੇ ਨੇ ਤਦ ਨਹੀਂ ਚੜ੍ਹਦੀਆਂ। ਟੀਮ ਆਂਦੀ ਹੈ, ਉਹ ਪੈਸੇ ਲੈ ਕੇ ਗਾਂਹ ਜਾਂਦੀ।
ਮਤਲਬ ਕੋਈ ਕਾਰਵਾਈ ਨਹੀਂ ਕਰਦੇ?
ਨੋ, ਨੋ।
ਸਰ, ਆਈਡੀਐਚ ਮਾਰਕੀਟ ਦੇ ਬਿਲਕੁਲ ਸਾਹਮਣੇ ਟਾਇਰਾਂ ਵਾਲੀ ਮਾਰਕੀਟ ਹੈਗੀ ਜੇ। ਇਹਦੇ ਮਤਲਬ ਦਰਮਿਆਨ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ 15-20 ਗਾਵਾਂ ਮੱਝਾਂ ਤੁਰੀਆਂ ਫਿਰਦੀਆਂ ਖੁੱਲ੍ਹੀਆਂ ਹੀ, ਤੇ ਜਿਹਦੇ ਨਾਲ ਐਕਸੀਡੈਂਟ ਹੋਣ ਦਾ ਹਰ ਵੇਲੇ ਸਮੇਂ ਡਰ ਰਹਿੰਦਾ ਵਾ। ਤੇ ਹੁਣ ਤੁਸੀਂ ਇੱਕ ਚੀਜ਼ ਦੇਖ ਸਕਦੇ ਹੋ ਕਿ ਦੇਖੋ, ਕੋਈ ਹੈਵੀ ਵਹੀਕਲ ਵੀ ਇੱਧਰੋਂ ਨਿਕਲਣੇ ਨੇ, ਬੱਸਾਂ ਵਗੈਰਾ ਵੀ ਨਿਕਲਦੀਆਂ, ਉਹਦੇ ਨਾਲ ਇਹਨਾਂ ਦਾ ਨੁਕਸਾਨ ਘੱਟ ਹੈ, ਵਹੀਕਲ ਦਾ ਨੁਕਸਾਨ ਜ਼ਿਆਦਾ ਹੁੰਦਾ ਹੈ। ਤੇ ਇੱਕ ਦੌਰ ਤੇ ਇੱਕ ਹੈਗਾ, ਦੇਖੋ, ਅਸੀਂ ਇਹਨੂੰ ਪਸ਼ੂ ਧਨ ਕਿਹਾ ਜਾਂਦਾ ਵਾ। ਜੇਕਰ ਅਸੀਂ ਪਸ਼ੂ ਧਨ ਹੈਗਾ ਤੇ ਇਹਨੂੰ ਸੰਭਾਲ ਕੇ ਰੱਖੀਏ, ਅਸੀਂ ਆਪਣੇ ਪੈਸੇ ਨੂੰ ਸੰਭਾਲ ਕੇ ਰੱਖ ਸਕਦੇ ਹਾਂ, ਤੇ ਇਹ ਵੀ ਧਨ ਬਹੁਤ ਵਧੀਆ ਪਸ਼ੂ ਧਨ ਹੈਗਾ, ਤੇ ਇਹਨੂੰ ਅਸੀਂ ਸਹੀ ਸਹੀ ਤਰ੍ਹਾਂ ਸੰਭਾਲੀਏ। ਤੇ ਲੋਕ ਕੀ ਕਰਦੇ ਆ, ਜਿਹੜੇ ਦੁੱਧ ਚੋ ਕੇ ਇਹਨੂੰ ਬਾਹਰ ਛੱਡ ਦਿੰਦੇ ਆ ਅਵਾਰਾ ਖਾਣ ਵਾਸਤੇ। ਉਹ ਕਈ ਤਰ੍ਹਾਂ ਦੇ ਲਿਫਾਫੇ ਖਾ ਲੈਂਦੀ ਹੈ, ਕਈ ਕੁਝ ਖਾ ਲੈਂਦੀ ਹੈ, ਜੋ ਲੋਕੀ ਪਾ ਜਾਂਦੇ ਨੇ। ਉਹਦੇ ਨਾਲ ਕਈਆਂ ਦਾ ਨੁਕਸਾਨ, ਇਹਨਾਂ ਦਾ ਨੁਕਸਾਨ ਜ਼ਿਆਦਾ ਹੋਣਾ, ਕਿਉਂਕਿ ਜੇ ਅਸੀਂ ਆਪਣਾ ਪਸ਼ੂ ਧਨ ਨੂੰ ਸਮਝਦੇ ਹਾਂ, ਇਹ ਕੁਝ ਅਵਾਰਾ ਚੀਜ਼ ਇਹੋ ਜਿਹੀ ਗੰਦ ਮੰਦ ਖਾ ਜਾਣਗੀਆਂ ਤੇ ਇਹਨਾਂ ਦਾ ਵੀ ਨੁਕਸਾਨ ਹੋਏਗਾ। ਸਰ, ਕਾਰਪੋਰੇਸ਼ਨ ਦਾ ਵਿੰਗ ਇਹਨਾਂ ਨੂੰ ਕੋਈ ਚੁੱਕਣ ਨਹੀਂ ਆਉਂਦਾ ਜੇ। ਕਿਉਂ? ਕਿਉਂਕਿ ਉਹ ਇਹਨਾਂ ਨੂੰ ਸਭ ਪਤਾ ਵਾ ਕਿ ਕਿਹਨਾਂ ਦੇ ਇਹ ਗਾਵਾਂ ਮੱਝਾਂ ਕਿਹਨਾਂ ਦੀਆਂ ਹੈਗੀਆਂ, ਉਹ ਚੁੱਕਣ ਹੀ ਨਹੀਂ ਆਉਂਦੇ। ਉਹ ਇੱਕ ਫਾਰਮੈਲਿਟੀ ਤੌਰ ਦੇ ਉੱਤੇ ਵੀ ਨਹੀਂ ਆਉਂਦੇ ਕਿ ਅਸੀਂ ਆ ਕੇ ਇਹਨਾਂ ਨੂੰ ਚੁੱਕੀਏ, ਇਹਨਾਂ ਦੀ ਦੇਖ ਰੇਖ ਕਰੀਏ, ਇਹਨਾਂ ਨੂੰ ਗਊਸ਼ਾਲਾ ਪਹੁੰਚਾਇਆ ਜਾਵੇ। ਇੱਕ ਮਤਾ ਪਾਸ ਕੀਤਾ ਗਿਆ ਸੀਗਾ ਕਾਫੀ ਦੇਰ ਤੋਂ ਕਿ ਇੱਥੇ ਕੋਈ ਵੀ ਜਿਹੜਾ ਅਵਾਰਾ ਪਸ਼ੂ ਜਾਂ ਇੱਥੇ ਇੱਦਾਂ ਦਾ ਕੋਈ ਵੀ ਨਹੀਂ ਰਹੇਗਾ, ਗਾਵਾਂ ਮੱਝਾਂ ਸ਼ਹਿਰ ਦੇ ਵਿੱਚ ਨਹੀਂ ਰਹਿਣਗੀਆਂ। ਸਾਰੀ ਗਾਵਾਂ ਮੱਝਾਂ ਸ਼ਹਿਰ ਤੋਂ ਬਾਹਰ ਕੱਢੀਆਂ ਗਈਆਂ। ਕੀ ਇਹ 10-15 ਦਾ ਲਾਇਸੈਂਸ ਕੱਟਿਆ ਗਿਆ ਕਿ ਇਹਨਾਂ ਨੇ ਇੱਥੇ ਹੀ ਰਹਿਣਾ ਵਾ?
ਜੇਕਰ ਇਹ ਪਸ਼ੂ ਧਨ ਜੇ ਸ਼ਹਿਰ 'ਚ ਵੀ ਕਿਸੇ ਨੇ ਰੱਖਿਆ ਵਾ ਤੇ ਉਹਨੂੰ ਆਪਣੇ ਟਿਕਾਣੇ ਤੇ ਰੱਖੇ, ਨਾ ਕਿ ਇਹਨਾਂ ਨੂੰ ਸੜਕਾਂ ਤੇ ਅਵਾਰਾ ਛੱਡ ਦੇ ਖਾਣ ਪੀਣ ਵਾਸਤੇ, ਕਿ ਉਹਨਾਂ ਦਾ ਆਪਣਾ ਤਾਂ ਕੁਝ ਜਾਂਦਾ ਨਹੀਂ ਹੈ ਤੇ ਦੂਜੇ ਜਿਹੜੇ ਲੋਕਾਂ ਦਾ ਨੁਕਸਾਨ, ਉਹਨਾਂ ਦਾ ਐਕਸੀਡੈਂਟ ਹੁੰਦੇ ਨੇ। ਜਦੋਂ ਆਪਸ ਦੇ ਵਿੱਚ ਲੜਦੇ ਨੇ ਤੇ ਉੱਥੇ ਤਾਂ ਇੱਕ ਮਜਲਸ ਬਣ ਜਾਂਦੀ ਹੈ ਤੇ ਨੁਕਸਾਨ ਵੱਖਰਾ, ਟ੍ਰੈਫਿਕ ਵੱਖਰੀ ਜਾਮ ਹੋ ਜਾਂਦੀ ਹੈ। ਅਸੀਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਾਂਗੇ ਕਿ ਕਿਰਪਾ ਕਰਕੇ ਇਹਨੂੰ ਜਲਦ ਤੋਂ ਜਲਦ ਇਹਤੇ ਕਾਰਵਾਈ ਕੀਤੀ ਜਾਵੇ। ਤੇ ਅਸੀਂ Fastway ਦੇ ਵੀ ਬੜੇ ਧੰਨਵਾਦੀ ਹਾਂ, ਉਹ ਖਬਰਾਂ ਤਾਂ ਬਹੁਤ ਲਗਾਉਂਦੇ ਨੇ, ਪਰ ਖਬਰਾਂ ਦਾ ਅਸਰ ਇਹਨਾਂ ਦੇ ਜੂੰ ਨਹੀਂ ਸਰਕਦੀ ਕਾਰਪੋਰੇਸ਼ਨ ਤੇ। ਹੁਣ ਨਵੇਂ ਮੇਅਰ ਸਾਹਿਬ ਆਏ ਨੇ, ਉਹਨਾਂ ਨਾਲ ਤਾਂ ਉਮੀਦ ਹੈਗੀ ਹੈ ਕਿ ਕਾਫੀ ਕੁਝ ਕਰ ਸਕਦੇ ਨੇ ਤੇ ਕਿਰਪਾ ਕਰਕੇ ਇਹਨਾਂ ਦਾ ਵੀ ਧਿਆਨ ਕੀਤਾ ਜਾਵੇ।
ਇਹ ਤੇ ਜੀ ਗਲਤ ਗੱਲ ਹੋ ਰਹੀ ਹੈ। ਜਿਹੜੇ ਦੇਸ਼ 'ਚ ਅਸੀਂ ਗਾਂ ਨੂੰ ਮਾਂ ਦਾ ਰੂਪ ਦਰਜਾ ਦਿੰਦੇ ਇੱਕ ਬੰਨੇ ਤੇ ਦੂਸਰੇ ਬੰਨੇ ਇੱਦਾਂ ਤੁਰੀਆਂ ਫਿਰਨ ਡੀਆਂ ਸੜਕ ਦੇ ਉੱਤੇ, ਤੇ ਸਰਕਾਰ ਨੂੰ ਚਾਹੀਦਾ ਹੈ ਕਿ ਕੋਈ ਇਹਨਾਂ ਦਾ ਹੱਲ ਕਰਨ। ਕਿਤੇ ਇੰਨੀ ਜਗ੍ਹਾ ਇੱਧਰ ਸ਼ਹਿਰ ਦੇ ਬਾਹਰ ਖਾਲੀ ਪਈ, ਕਿਤੇ ਕੋਈ ਵੱਡੀ ਗਊਸ਼ਾਲਾ ਬਣਾ ਦੇਣ ਜਾਂ ਕੁਛ ਕਰਨ। ਨੁਕਸਾਨ ਇਹ ਹੈ ਕਿ ਲੋਕੀ ਪਹਿਲਾਂ ਹੀ ਵੇਖ ਕੇ ਨਹੀਂ ਗੇ ਚੱਲਦੇ, ਕੋਈ ਰੂਲ ਫੋਲੋ ਨਹੀਂ ਕਰਦਾ ਕੋਈ, ਟ੍ਰੈਫਿਕ ਪਹਿਲਾਂ ਹੀ ਆਲਰੇਡੀ ਇੰਨੀ ਜ਼ਿਆਦਾ ਆ ਤੇ ਜਦੋਂ ਇੱਦਾਂ ਸਾਹਮਣੇ ਤੁਹਾਡੇ ਜਾਨਵਰ ਆਣ ਕੇ ਖੜ੍ਹ ਜਾਂਦਾ ਤੇ ਉਹ ਟ੍ਰੈਫਿਕ ਵੀ ਬਲੋਕ ਹੁੰਦੀ ਆ। ਵੈਸੇ ਕੋਈ ਮਤਲਬ ਜੇ ਸਪੀਡ 'ਤੇ ਕੋਈ ਆ ਰਿਹਾ ਤੇ ਉਹ ਵਿੱਚ ਵੀ ਵੱਜ ਸਕਦਾ, ਐਕਸੀਡੈਂਟ ਹੋ ਸਕਦਾ। ਧਿਆਨ ਇਹ ਇੱਦਾਂ ਦੇਣ ਕਿ ਥੋੜ੍ਹਾ ਇਹਨਾਂ ਨੂੰ ਕਿਤੇ ਕੋਈ ਐਨੀਮਲ ਵੈਲਫੇਅਰ ਦਾ ਕੋਈ ਜਿਹੜਾ ਸਾਡਾ ਡਿਪਾਰਟਮੈਂਟ ਆ, ਜਿੱਦਾਂ ਬਾਹਰ ਦੀਆਂ ਸਟੇਟਾਂ ਦੇ ਵਿੱਚ ਹੁੰਦਾ ਆ ਜਾਂ ਅਬਰੋਡ ਹੁੰਦਾ ਆ, ਇੱਥੇ ਵੀ ਸਾਰਾ ਕੁਝ ਹੋ ਸਕਦਾ ਆ। ਅਸੀਂ ਬਸ ਸ਼ਹਿਰ ਤੋਂ ਬਾਹਰ ਕਲੋਨੀਆਂ ਕੱਟੀ ਜਾਣ ਡਏ ਆ, ਨਵੀਆਂ ਬਿਲਡਿੰਗਸ ਬਣਾਈ ਜਾਣ ਡਏ ਆ, ਤੇ ਇਹਨਾਂ ਦਾ ਵੀ ਕੋਈ ਹੱਲ ਹੋਣਾ ਚਾਹੀਦਾ।
ਅੰਮ੍ਰਿਤਸਰ ਸ਼ਹਿਰ ਵਿੱਚ ਅਵਾਰਾ ਫਿਰ ਰਹੀਆਂ ਗਾਵਾਂ ਅਤੇ ਹੋਰ ਪਸ਼ੂ ਧਨ ਨਾਲ ਜਿੱਥੇ ਲੋਕਾਂ ਨੂੰ ਭਾਰੀ ਨੁਕਸਾਨ ਹੁੰਦਾ ਹੈ, ਇਸ ਬਾਰੇ Fastway ਨਿਊਜ਼ ਟੀਮ ਵੱਲੋਂ ਕਈ ਵਾਰੀ ਖਬਰਾਂ ਪ੍ਰਸਾਰਿਤ ਕੀਤੀਆਂ ਜਾ ਚੁੱਕੀਆਂ ਹਨ, ਪਰ ਪ੍ਰਸ਼ਾਸਨ ਵੱਲੋਂ ਜਾਂ ਇਸ ਨਾਲ ਸੰਬੰਧਿਤ ਵਿਭਾਗ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ, ਜਿਸ ਕਾਰਨ ਲੋਕ ਬਹੁਤ ਪਰੇਸ਼ਾਨ ਹੋ ਰਹੇ ਹਨ। ਖਾਸ ਕਰ ਰਾਹਗੀਰਾਂ ਨੇ ਸਾਡੀ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਆਖਿਆ ਕਿ ਇਹਨਾਂ ਗਊਆਂ ਨੂੰ ਕਿਸੇ ਚੰਗੀ ਥਾਂ ਤੇ ਸ਼ਿਫਟ ਕਰਨਾ ਚਾਹੀਦਾ ਹੈ ਅਤੇ ਇਹਨਾਂ ਦੀ ਦੇਖਭਾਲ ਕਰਨੀ ਚਾਹੀਦੀ ਹੈ ਤਾਂ ਕਿ ਰਾਹਗੀਰਾਂ ਦਾ ਅਤੇ ਇਸ ਪਸ਼ੂ ਧਨ ਦਾ ਵੀ ਕੋਈ ਨੁਕਸਾਨ ਨਾ ਹੋਵੇ। Fastway ਨਿਊਜ਼ ਲਈ ਕੈਮਰਾਮੈਨ ਸੁਨੀਲ ਕੁਮਾਰ ਦੇ ਨਾਲ ਅਜੇ ਕੁਮਾਰ।